ਇਹ ਘੱਗਰਾ ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਬਣਾਵਾਂਗੇ ਜੀ, ਗੁੰਮ ਸਲਾਈਆਂ ਲਾ ਕੇ। ਜਿੱਦਾਂ ਮਰਜ਼ੀ ਤੁਸੀਂ ਜਾਗੋ ਤੇ ਜਾਂ ਵਰੀ ਵਿੱਚ ਰੱਖ ਸਕਦੇ ਹੋ।
ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਜਿਹੜੇ ਹੈਗੇ ਤੁਹਾਡੇ ਨਾਲ ਘੱਗਰੇ ਦੀ ਕਟਿੰਗ ਐਂਡ ਸਟਿਚਿੰਗ ਸ਼ੇਅਰ ਕਰਾਂਗੇ। ਤੇ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀਗੇ, ਅਸੀਂ ਸਿਲਾਈ ਕਰੇ ਹੋਏ ਘੱਗਰਿਆਂ ਦੀ ਜਦੋਂ ਵੀਡੀਓ ਪਾਉਂਦੇ ਆ ਹਨਾ, ਤੇ ਵੀ ਸਾਨੂੰ ਇਹਦੀ ਸਿਲਾਈ ਤੇ ਕਟਾਈ ਵੀ ਦੱਸੋ। ਆਪਾਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਦੱਸਦੇ ਹਾਂ ਵੀ ਆਪਾਂ ਘੱਗਰੇ ਦੀ ਕਿਸ ਤਰੀਕੇ ਨਾਲ ਕਟਿੰਗ ਕਰਨੀ ਹੈ ਤੇ ਕਿਸ ਤਰੀਕੇ ਨਾਲ ਸਟਿਚਿੰਗ ਕਰਨੀ ਹੈ। ਇਹ ਕੱਪੜਾ ਜਿਹੜਾ ਹੈਗਾ ਜੀ ਆਪਣੇ ਕੋਲੇ 7.5 ਮੀਟਰ ਕੱਪੜਾ ਹੈਗਾ ਆ। ਇਹ ਵਾਲਾ ਥੋੜ੍ਹਾ ਜਿਹਾ ਸਟਨ ਵਾਂਗੂ ਜਿਹੜੀ ਹੈਗੀ ਗ੍ਰੇਸ ਜਿਹੀ ਹੈਗੀ ਹੈ ਕੱਪੜੇ ਦੀ। 7.5 ਮੀਟਰ ਕੱਪੜਾ ਹੈਗਾ ਇਹ, ਤੇ ਇਹ ਵਰੀ ਵਾਲਾ ਘੱਗਰਾ ਸਿਉਣਾ ਆਪਾਂ ਨੇ। ਇਹ ਇਹਦੇ ਉੱਤੇ ਜਿਹੜਾ ਹੈਗਾ ਮੈਂ ਗੋਟਾ ਲਾਉਣਾ, ਨਾਲ ਜਿਹੜਾ ਹੈਗਾ ਗੋਟੇ ਪੱਤੀ ਦਾ ਡਿਜ਼ਾਈਨ ਕਰਾਂਗੇ। ਇਹ ਵਾਲਾ ਮੈਂ ਗੋਟਾ ਪੱਤੀ ਲੈਤੀ ਹੈ, ਨਾਲ ਇਹਦਾ ਡਿਜ਼ਾਈਨ ਕਰਾਂਗੇ ਕਿਉਂਕਿ ਇਹਦੇ ਨਾਲ ਮੈਚ ਕਰਦਾ ਹਨਾ। ਜਿਹੜਾ ਗੋਲਡਨ ਕਲਰ ਇਹਦੇ ਵਿੱਚ ਹੈ, ਸਿਲਵਰ ਗੋਲਡਨ ਜਿਹਾ ਇਹ, ਤੇ ਜ਼ਿਆਦਾ ਡਾਰਕ ਗੋਲਡਨ ਜਿਹਾ ਨਹੀਂ ਹੈਗਾ। ਤੇ ਇਹ ਇਹਦੇ ਆਪਾਂ ਵਿੱਚ ਲਾਉਣੀ ਹੈ ਜੀ ਲਾਈਨਿੰਗ। ਲਾਈਨਿੰਗ ਮੈਂ ਇਕੱਠੀ ਹੋ ਚੱਕ ਲਈ, ਜਿੰਨੀ ਕੁ ਜ਼ਰੂਰਤ ਹੋਊ ਆਪਾਂ ਨੂੰ ਕੱਟ ਲਾਂਗੇ। ਤੇ ਇਹ ਜਿਹੜੀ ਤੁਸੀਂ ਕਟਿੰਗ ਕਰਨੀ ਹੈ, ਉਹ ਜਿਹੜੀ ਕਰਨੀ ਜੀ ਸਲਵਾਰ ਦੇ ਹਿਸਾਬ ਨਾਲ ਕਰਨੀ ਹੈ। ਜਿੰਨੀ ਸਲਵਾਰ ਦੀ ਲੰਬਾਈ ਹੈ ਤੁਹਾਡੀ, ਉਹਦੇ ਹਿਸਾਬ ਨਾਲ ਹੀ ਘੱਗਰਾ ਹੋਊਗਾ। ਘੱਗਰਾ ਜਿੰਨੀ ਸਲਵਾਰ ਦੀ ਲੈਂਥ ਆਉਂਦੀ ਹੈ, ਇਹਨਾਂ ਦੀ 37 ਕੁ ਇੰਚ ਲੈਂਥ ਹੈ ਸਲਵਾਰ ਦੀ, ਕਿਉਂਕਿ ਜਿੰਨਾ ਕੁ ਕੱਦ ਹੈ ਨਾ, ਉਹ ਹਿਸਾਬ ਦੇ ਨਾਲ 37 ਕੁ ਇੰਚ ਹੈ। 4 ਇੰਚ ਦੀ ਆਪਾਂ ਬੈਲਟ ਲਾਵਾਂਗੇ, 3.5 ਦੀ ਵੀ ਲਾ ਦਿੰਦੇ ਹਾਂ ਘੱਗਰੇ ਦੀ, 4 ਦੀ ਵੀ ਲਾ ਦਿੰਦੇ ਹਾਂ। ਛੋਟੀ ਬੈਲਟ ਹੀ ਲਾਉਣੇ ਹੁੰਦੇ ਆ, ਜ਼ਿਆਦਾ ਬੜੀ ਨਹੀਂ ਲੱਗਦੀ, ਕਿਉਂਕਿ ਘੱਗਰੇ ਵਾਲਾ ਨਾਲਾ ਬੜਾ ਹੁੰਦਾ ਜੇ ਜ਼ਿਆਦਾ ਆਪਾਂ ਬੈਲਟ ਛੋਟੀ ਲਾਉਣੀ ਆ, ਕਿਉਂਕਿ ਬੈਲਟ ਮੈਂ ਜਿਹੜੀ ਹੈਗੀ ਡਬਲ ਲਾਉਣੀ ਹੁੰਦੀ ਆ। ਜੇ ਆਪਾਂ ਛੋਟੀ ਬੈਲਟ ਲਾਵਾਂਗੇ ਫਿਰ ਉਹ ਨਾਲਾ ਨਹੀਂ ਪੈਂਦਾ ਹੈਗਾ, ਉਹ ਨਾਲਾ ਥੋੜ੍ਹਾ ਜਿਹਾ ਬੜਾ ਹੁੰਦਾ ਘੱਗਰੇ ਵਾਲਾ ਨਾਲਾ। ਤੇ ਹੁਣ ਆਪਾਂ ਜਿਹੜੀ ਹੈਗੀ ਦੇਖੋ ਇਹ ਲੰਬਾ ਕੱਪੜਾ ਸਾਰਾ, ਪਹਿਲਾਂ ਆਪਾਂ ਇਹਦੇ ਨਿਸ਼ਾਨ ਲਾ ਕੇ ਇਹਨੂੰ ਕੱਟ ਲਾਂਗੇ ਜਿੰਨੇ ਜਿੰਨੇ ਦੀ ਆਪਾਂ ਨੂੰ ਜ਼ਰੂਰਤ ਹੈ। ਇੱਕ ਪਾਸੇ ਜਿਹੜਾ ਕੱਪੜਾ ਲਹੂ ਉਹ 'ਚੋਂ ਹੀ ਬੈਲਟ ਲੱਗ ਜਾਣੀ ਹੈ। ਤੇ ਜਿੰਨਾ 7.5 ਮੀਟਰ ਆਪਾਂ ਪੂਰਾ ਹੀ ਜਿਹੜਾ ਹੈਗਾ ਕੱਟ ਲਾਂਗੇ। 32 ਇੰਚ ਆਪਾਂ ਨੇ ਲੈਂਥ ਰੱਖਣੀ ਹੈ ਜੀ, ਨੀਚੇ ਵਾਲੀ 4 ਇੰਚ ਦੀ ਬੈਲਟ ਲੱਗ ਜੂਗੀ ਤੇ 32 ਇੰਚ ਰੱਖਾਂਗੇ ਆਪਾਂ। 36 ਇੰਚ ਜਿਹੜੀ ਹੈਗੀ ਉਹਨਾਂ ਦੀ ਸਲਵਾਰ ਦੀ ਹੈ। ਆ ਦੇਖੋ, 37 ਇੰਚ ਸਲਵਾਰ ਦੀ ਲੈਂਥ ਹੈਗੀ, ਆਪਾਂ ਰੱਖਾਂਗੇ 32 ਇੰਚ। 4 ਇੰਚ ਦੀ ਜਿਹੜੀ ਹੈਗੀ ਆਪਾਂ ਬੈਲਟ ਲਾਵਾਂਗੇ, 4 ਇੰਚ ਘੱਟ। ਇਹ 32 ਇੰਚ ਦੇ ਵਿੱਚ ਜਿਹੜਾ ਆਪਾਂ ਨੇ ਮਾਰਜਨ ਰੱਖਣਾ ਉਹ ਪਾਵਾਂਗੇ। 2-2 ਇੰਚ ਦਾ ਜਿਹੜਾ ਹੈਗਾ ਆਪਾਂ ਨੀਚੋਂ ਫੋਲਡ ਕਰਾਂਗੇ, 1 ਇੰਚ ਉੱਪਰ ਆ ਜਾਊਗਾ ਜੀ, ਬਲਾ ਵਗੈਰਾ ਦੇ ਵਿੱਚ ਜਾਊਗਾ। 32 ਦੇ ਵਿੱਚ 3 ਇੰਚ ਆਪਾਂ ਐਕਸਟਰਾ ਲਵਾਂਗੇ। 1, 2, 3, 35 ਇੰਚ ਤੇ ਜਿਹੜੀ ਹੈਗੀ ਆਪਾਂ ਨਿਸ਼ਾਨ ਲਾ ਲਾਂਗੇ।
ਆ ਦੇਖੋ, ਇਧਰੋਂ ਜਿਹੜੀ ਹੈਗੀ ਬੈਲਟ ਲੱਗ ਜਾਣੀ ਹੈ ਇਸ ਤਰ੍ਹਾਂ ਡਬਲ ਕਰਕੇ। ਬੈਲਟ ਦਾ ਸਰ ਜੂਗਾ, ਨਹੀਂ ਫਿਰ ਜੋੜ ਲਾ ਲਾਂਗੇ, ਨਹੀਂ ਸਰੂਗਾ। ਦੇਖੋ ਇੰਨਾ ਕੁ ਹੈਗਾ ਆ, ਬੈਲਟ ਵਧੀਆ ਬਣ ਜੂਗੀ। 5 ਇੰਚ ਡਬਲ ਹੋ ਕੇ ਆਉਂਦਾ, ਆਪਾਂ ਨੂੰ 4 ਤਿਆਰ ਕਰਨੀ ਹੈ। ਇੰਨਾ ਜਿਹੜਾ ਹੈਗਾ 1 ਇੰਚ ਸਿਉਣਾ 'ਚ ਚਲਿਆ ਜਾਊਗਾ।
ਲਓ ਜੀ, ਪਹਿਲਾਂ ਆਪਾਂ ਸਾਰੇ 35-35 ਇੰਚ ਤੇ ਨਿਸ਼ਾਨ ਲਾ ਕੇ ਲੰਬਾ ਕੱਪੜਾ ਹੀ ਕਟਾਈ ਕਰ ਲਾਂਗੇ। ਦੇਖੋ, ਧੁਰ ਨੂੰ ਜਿਹੜਾ ਹੈਗਾ ਕੱਪੜਾ ਕਟਿੰਗ ਕਰ ਦਾਂਗੇ। ਠੰਡ ਜੀ ਸੀਗੀ, ਅੱਜ ਮੈਂ ਵਿਹੜੇ ਦੇ ਵਿੱਚ ਹੀ ਮਸ਼ੀਨ ਡਾਹੀ ਹੋਈ ਹੈ ਤੇ ਵਿਹੜਾ ਧੋਤਾ ਹੋਇਆ ਸੀਗਾ। ਬਾਹਰੇ ਧੁੱਪ 'ਚ ਵਧੀਆ ਲੱਗਦਾ, ਚਲੋ ਅੰਦਰ ਜ਼ਿਆਦਾ ਠੰਡ ਜੀ ਲੱਗਦੀ ਹੈ। ਬਾਹਰੇ ਜਿਹੜਾ ਹੈਗਾ ਕੱਪੜਾ ਵਗੈਰਾ ਕੱਟਣ ਦਾ ਵੀ ਸੌਖਾ ਹੋ ਜਾਂਦਾ ਖੁੱਲ੍ਹੀ ਜਗ੍ਹਾ ਦੇ ਵਿੱਚ। ਇੱਥੇ ਹੁਣ ਆਪਾਂ ਕਟਿੰਗ ਕਰ ਲਾਂਗੇ ਇਹਨੂੰ ਸਾਰੇ ਕੱਪੜੇ ਨੂੰ।
ਹੁਣ ਆਪਾਂ ਕਟਿੰਗ ਕਰਦੇ ਹਾਂ ਜੀ ਬੈਲਟ। ਆ ਦੇਖੋ, 25 ਇੰਚ ਦੀ ਆਪਾਂ ਕੱਪੜਾ ਲਾ ਲਾਂਗੇ ਕਿਉਂਕਿ 24 ਇੰਚ ਦੀ ਤਿਆਰ ਰਹਿ ਜੂਗੀ। ਆ ਦੇਖੋ, ਇਹ ਆਪਣੀ ਬੈਲਟ ਹੋ ਗਈ। ਹੁਣ ਪਹਿਲਾਂ ਆਪਾਂ ਸਿੱਧਾ ਪਾਸਾ ਅੰਦਰ ਕਰਕੇ ਜਿਹੜੇ ਇਹ ਘੱਗਰਾ ਇੱਕੋ ਜਿਹਾ ਕਰਕੇ ਸਾਰਾ ਕੱਪੜਾ ਡਬਲ ਕਰਕੇ ਇੱਥੇ ਸਿਲਾਈ ਲਾ ਦਾਂਗੇ। ਜਿਹੜਾ ਆਪਣਾ ਕਟਿੰਗ ਵਾਲਾ ਪਾਸਾ ਸੀ, ਇੱਥੇ ਸਿਲਾਈ ਲਾ ਦਾਂਗੇ ਜੀ। ਲਓ ਜੀ, ਹੁਣ ਆਪਾਂ ਨੇ ਇਸ ਵਾਲੀ ਸਿਲਾਈ ਲਾ ਲਈ। ਹੁਣ ਆਪਾਂ ਵਲ ਪਾਉਣੇ ਸਟਾਰਟ ਕਰਾਂਗੇ ਇੱਕ ਪਾਸਿਓਂ। ਬਸ ਇਹ ਜਿਹੜੇ ਹੈਗੇ ਇੱਥੋਂ ਚੱਕ ਚੱਕ ਕੇ ਜੇ ਵਲ ਪਾਉਣੇ ਨੇ, ਹਿਸਾਬ ਨੇ ਜਿੰਨਾ ਕੁ ਤੁਹਾਡੇ ਘੱਗਰੇ ਦੀ ਘੇਰ ਹੈਗਾ ਉਹ ਹਿਸਾਬ ਨਾਲ ਵਲ ਪਾ ਸਕਦੇ ਹੋ। ਆਪਾਂ ਇੱਥੋਂ ਕੁ ਜੇ ਚੱਕ ਕੇ ਵਲ ਪਾਵਾਂਗੇ, 24 ਇੰਚ ਦੀ ਬੈਲਟ ਹੈ। ਜੇ ਜ਼ਿਆਦਾ ਭਾਰੀ ਹੈ ਤੁਹਾਡਾ ਇੱਥੋਂ ਪਾ ਲਓ, ਜੇ ਉਦੋਂ ਭਾਰੀ ਹੈ ਤਾਂ ਇੱਥੋਂ ਪਾ ਲਓ। ਇੱਕ ਵਾਰੀ ਪਾ ਕੇ ਜਿਹੜੇ ਹੈਗੇ ਚੈੱਕ ਕਰਾਂਗੇ ਵਲ। ਪਹਿਲਾਂ ਮੈਂ ਨਿਸ਼ਾਨ ਲਾ ਲੂੰਗੀ। ਇਹਦੇ ਸਾਰੇ ਵਲ ਜਿਹੜੇ ਹੈਗੇ ਇੱਕ ਪਾਸੇ ਨੂੰ ਹੀ ਪੈਣਗੇ ਜੀ। ਸਾਰੇ ਵਲ ਆਪਾਂ ਇੱਕ ਪਾਸੇ ਨੂੰ ਹੀ ਪਾਵਾਂਗੇ। ਆਹ ਦੇਖੋ ਜੀ, ਵਲ ਆਪਣੇ ਸਾਰੇ ਪੈ ਗਏ ਨੇ ਚਾਰ ਚੁਫੇਰੇ। ਜਿੰਨੀ ਆਪਾਂ ਨੇ ਬੈਲਟ ਲਾਉਣੀ ਹੈ, ਬੈਲਟ ਦੇ ਹਿਸਾਬ ਨਾਲ 25 ਕੁ ਇੰਚ 'ਚ ਵਲ ਪਾਏ ਨੇ। ਹੁਣ ਆਪਾਂ ਦੇਖੋ ਲਾਈਨਿੰਗ ਵੀ ਲਾ ਲਈ, ਅੰਦਰਲੇ ਪਾਸੇ ਮੈਂ ਲਾਈਨਿੰਗ ਲਾਤੀ ਤੇ ਹੁਣ ਆਪਾਂ ਨਾਲ ਜਿਹੜੀ ਹੈਗੀ ਬੈਲਟ ਜੋੜ ਰਹੇ ਹਾਂ।
ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹ ਸਿੱਧਾ ਪਾਸਾ ਆ ਗਿਆ। ਇਹ ਇਧਰੋਂ ਮੈਂ ਪੁੱਠੇ ਪਾਸੇ ਧਰ ਕੇ ਬੈਲਟ ਜੋੜ ਰਹੀ ਹਾਂ, ਕਿਉਂਕਿ ਉੱਪਰਲੇ ਪਾਸੇ ਬੈਲਟ ਇਸ ਤਰ੍ਹਾਂ ਕਰਕੇ ਦਿਖਾਉਣੀ ਹੈ ਮੈਂ ਤੁਹਾਨੂੰ। ਆਹ ਸਿੱਧਾ ਪਾਸਾ ਹੋ ਗਿਆ, ਪੁੱਠਾ ਪਾਸਾ। ਇੱਧਰ ਆਪਾਂ ਜਿਹੜਾ ਇਹਦਾ ਡਬਲ ਨੇਫਾ ਹੋਊਗਾ, ਇਹਨੂੰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਲਾਵਾਂਗੇ। ਇਸ ਤਰ੍ਹਾਂ ਜਿਹੜਾ ਹੈਗਾ ਇਹ ਨੇਫਾ ਬਣਨਾ ਆ, ਡਬਲ ਨੇਫਾ। ਸਿੱਧੇ ਪਾਸੇ ਆ ਜੂ, ਵਲ ਜਿਹੜੇ ਹੈਗੇ ਨੇ ਵਿੱਚ ਕਵਰ ਹੋ ਜਾਣਗੇ। ਆਹ ਦੇਖੋ ਜੀ, ਆਪਣਾ ਘੱਗਰਾ ਜਿਹੜਾ ਹੈਗਾ ਬਣ ਗਿਆ। ਹੁਣ ਜਿਹੜੀ ਇਹ ਬੈਲਟ ਲਾਈ ਆਪਾਂ ਨੇ, ਆਹ ਦੇਖੋ, ਦਿਖਾਉਣੀ ਆ ਮੈਂ। ਆਹ ਜਿਹੜਾ ਆਪਾਂ ਨੇ ਨੇਫਾ ਰੱਖਿਆ ਇਸ ਤਰ੍ਹਾਂ, ਦੇਖੋ, ਥੋੜ੍ਹਾ ਜਿਹਾ ਉੱਪਰ ਸਿਲਾਈ ਲੈ ਲਈ। ਇਹ ਨੇਫਾ ਇਸ ਤਰ੍ਹਾਂ ਜਿਹੜਾ ਹੈਗਾ ਡਬਲ ਨੇਫਾ ਲੱਗਦਾ ਆ ਘੱਗਰੇ ਦਾ। ਇੱਥੋਂ ਆਪਾਂ ਇਹਨੂੰ ਵਲ ਵਿੱਚ ਕਰਕੇ ਇਸ ਤਰ੍ਹਾਂ ਸਿਲਾਈ ਲਾਵਾਂਗੇ। ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਤਿਆਰ ਹੋ ਜੂ। ਇਹ ਜਿਹੜਾ ਹੈਗਾ ਮੂੰਹ ਰਹਿ ਜੂਗਾ ਨਾਲਾ ਪਾਉਣ ਵਾਸਤੇ। ਹੁਣ ਆਪਾਂ ਸਿਲਾਈ ਲਾ ਕੇ ਦੱਸਦੇ ਹਾਂ ਤੁਹਾਨੂੰ। ਆ ਦੇਖੋ, ਇਹ ਹੋ ਗਿਆ ਸਿੱਧਾ ਪਾਸਾ ਘੱਗਰੇ ਦਾ ਤੇ ਬੈਲਟ ਆਪਾਂ ਨੇ ਫੋਲਡ ਕਰਕੇ ਇਸ ਤਰ੍ਹਾਂ ਸਿੱਧੇ ਸਿੱਧੇ ਪਾਸੇ ਜਿਹੜੀ ਹੈਗੀ ਸਿਲਾਈ ਲਾਉਂਦੇ ਜਾਵਾਂਗੇ। ਨੀਚੇ ਵੀ ਧਿਆਨ ਰੱਖਣਾ ਪਊ ਕਿ ਲਾਈਨਿੰਗ ਵਿੱਚ ਨਾ ਆ ਜੇ। ਆ ਦੇਖੋ, ਇਸ ਤਰੀਕੇ ਨਾਲ ਜਿਹੜੀ ਹੈਗੀ ਕਿੰਨੀ ਬਹੁਤ ਵਧੀਆ ਫਿਨਿਸ਼ਿੰਗ ਨਾਲ ਜਿਹੜਾ ਬਣਦਾ ਆ, ਕੋਈ ਵਲ ਨਹੀਂ ਦਿਖਦੇ ਵੀ ਕਿੱਥੇ ਪਏ ਹੋਏ ਆ। ਮੈਂ ਤੁਹਾਨੂੰ ਥੋੜ੍ਹੀ ਜਿਹੀ ਸਿਲਾਈ ਲਾ ਕੇ ਹੋਰ ਅੰਦਰਲਾ ਪਾਸਾ ਵੀ ਦਿਖਾਉਣੇ ਆ ਆਪਾਂ ਵੀ ਉੱਧਰ ਕਿੱਦਾਂ ਫਿਨਿਸ਼ਿੰਗ ਆਉਂਦੀ ਹੈ। ਦੇਖੋ ਜੀ, ਇਸ ਤਰ੍ਹਾਂ ਜਿਹੜੀ ਹੈਗੀ ਆਪਣੀ ਸਿਲਾਈ ਲੱਗਦੀ ਹੈ। ਵਲ ਦੇਖੋ ਕਿੰਨੇ ਵਧੀਆ ਫਿਨਿਸ਼ਿੰਗ ਨਾਲ ਜਿਹੜੇ ਹੈਗੇ ਵਲ ਪਏ ਹੋਏ ਆ। ਮੈਂ ਅੰਦਰਲਾ ਪਾਸਾ ਦਿਖਾਉਣੀ ਆ। ਦੇਖੋ, ਅੰਦਰਲੇ ਪਾਸੇ ਵੀ ਕੋਈ ਸਿਲਾਈ ਨਹੀਂ ਆਊਗੀ। ਇਹ ਸਾਰਾ ਜਿਹੜਾ ਹੈਗਾ ਗੁੰਮ ਸਿਲਾਈਆਂ ਨਾਲ ਘੱਗਰਾ ਬਣਦਾ ਆ, ਕਿਉਂਕਿ ਘੱਗਰੇ ਤਾਂ ਬਹੁਤ ਮੇਰੀਆਂ ਭੈਣਾਂ ਸਿਉਂ ਲੈਂਦੀਆਂ ਨੇ ਘਰੇ, ਹਨਾ, ਉਹ ਉੱਦਾਂ ਹੀ ਵਲ ਪਾ ਦਿੰਦੀਆਂ ਜਿੱਦਾਂ ਸਲਵਾਰਾਂ ਦੇ ਵਿੱਚ ਬੈਲਟਾਂ ਜੜੀਆਂ ਜਾਂਦੀਆਂ। ਇਹਦੇ ਥੋੜ੍ਹੇ ਜਿਹੇ ਬੈਲਟ ਦਾ ਫਰਕ ਹੁੰਦਾ ਹੈਗਾ। ਜਿਨ੍ਹਾਂ ਨੇ ਵੀ ਅਸੀਂ ਜਿਹੜੇ ਵੀ ਜਿੱਦਾਂ ਰੈਂਟ ਵਗੈਰਾ ਤੇ ਦਿੰਦੇ ਹਾਂ, ਵਰੀ ਦੇ ਘੱਗਰੇ ਵੀ ਅਸੀਂ ਤਿਆਰ ਕਰਦੇ ਹਾਂ। ਜੇ ਕਿਸੇ ਨੇ ਸਾਡੇ ਕੋਲੋਂ ਘੱਗਰਾ ਤਿਆਰ ਕਰਵਾਉਣਾ, 9 ਮੀਟਰ ਦਾ ਵੀ ਬਹੁਤ ਭੈਣਾਂ ਘੱਗਰਾ ਤਿਆਰ ਕਰਵਾਉਂਦੀਆਂ ਨੇ। ਥੋੜ੍ਹਾ ਕੱਪੜਾ ਹੌਲਾ ਹੁੰਦਾ ਤਾਂ 9 ਮੀਟਰ ਦਾ ਤਿਆਰ ਕਰਵਾ ਲਓ ਜੀ, ਕੱਪੜਾ ਭਾਰੀ ਹੈ ਤਾਂ 7.5 ਮੀਟਰ, 8 ਮੀਟਰ ਬਹੁਤ ਹੈਗਾ। ਇਹ ਕੱਪੜਾ ਭਾਰਾ ਸੀਗਾ। ਲਓ ਜੀ, ਦੇਖੋ, ਬੈਲਟ ਜਿਹੜੀ ਹੈਗੀ ਆਪਾਂ ਨੇ ਜੜ ਲਈ। ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਬੈਲਟ ਜੜਤੀ। ਦੇਖੋ, ਚਾਰ ਚੁਫੇਰਾ ਬਹੁਤ ਵਧੀਆ ਜਿਹੜਾ ਹੈਗਾ ਸਾਰਾ ਤਿਆਰ ਹੋ ਗਿਆ ਆਪਣਾ। ਹੁਣ ਆਪਾਂ ਨੀਚਿਓਂ ਫੋਲਡ ਕਰਦੇ ਹਾਂ, 2-2 ਇੰਚ ਆਪਾਂ ਨੀਚਿਓਂ ਫੋਲਡ ਕਰ ਦਾਂਗੇ।
ਹੁਣ ਆਪਾਂ ਇੰਨਾ ਇੰਨਾ ਜੀ ਇਹ ਫੋਲਡ ਕਰ ਦਾਂਗੇ, ਸਾਰਾ ਚਾਰ ਚੁਫੇਰਾ ਫੋਲਡ ਕਰ ਲਾਂਗੇ।
ਫੋਲਡ ਕਰ ਲਿਆ ਜੀ। ਹੁਣ ਆਪਾਂ ਕਰ ਲਾਂਗੇ ਸਿੱਧਾ ਪਾਸਾ। ਸਿੱਧੇ ਪਾਸੇ ਜਿੱਥੇ ਜਿੱਥੇ ਆਪਣੀ ਸਿਲਾਈ ਤੀਗੀ, ਉਹ ਸਿਲਾਈ ਆਪਾਂ ਦਿਖਣ ਨਹੀਂ ਦੇਣੀ, ਉਹਦੇ ਉੱਪਰ ਉੱਪਰ ਹੀ ਜਿਹੜੇ ਹੈਗੇ ਗੋਟਾ ਪੱਤੀ ਲਾਵਾਂਗੇ। ਪਹਿਲਾਂ ਪਹਿਲਾਂ ਇੱਕ ਲੇਅਰ ਮੈਂ ਗੋਟਾ ਪੱਤੀ ਦੀ ਲਾਉਂਗੀ। ਆ ਦੇਖੋ, ਜਿੱਥੇ ਜਿੱਥੇ ਆਪਣੀ ਸਿਲਾਈ ਲੱਗੀ ਹੈ, ਉਹਦੇ ਉੱਤੇ ਉੱਤੇ ਲਾਉਂਦੇ ਜਾਵਾਂਗੇ। ਨਾਲੇ ਨੀਚੇੋਂ ਜਿਹੜਾ ਹੈਗਾ ਝਾਲਰ ਜਿਹੀ ਵਾਂਗ ਕੱਪੜਾ ਬਚ ਜਾਂਦਾ ਹੈ, ਦਿਖਣਾ ਚਾਹੀਦਾ ਹੈ। ਲਓ ਜੀ, ਗੋਟਾ ਪੱਤੀ ਆਪਣੀ ਲੱਗ ਗਈ ਤੀ। ਹੁਣ ਆਪਾਂ ਲਾ ਰਹੇ ਹਾਂ ਗੋਟਾ। ਫੇਰ ਜਿਹੜਾ ਹੈਗਾ 1.5 ਇੰਚ ਦਾ ਗੈਪ ਰੱਖ ਕੇ ਤੇ ਇੰਨਾ ਕੁ ਗੋਟਾ ਪੱਤੀ ਤੋਂ 1.5 ਇੰਚ ਦਾ ਫਰਕ ਰੱਖਾਂਗੇ, ਸਾਰੇ ਜਿਹੜਾ ਹੈਗਾ ਇਹ ਗੋਟਾ ਲਾ ਦਾਂਗੇ। ਹੁਣ ਆਪਣੀ ਤੀਜੀ ਲੇਅਰ ਫੇਰ ਚੱਲ ਪਈ ਜੀ ਗੋਟਾ ਪੱਤੀ ਦੀ। ਤੀਜੀ ਲੇਅਰ ਜਿਹੜੀ ਹੈਗੀ ਫੇਰ ਗੋਟਾ ਪੱਤੀ ਦੀ ਲਾਵਾਂਗੇ, ਕਿਉਂਕਿ ਵਿਚਾਲੇ ਗੋਟਾ ਲਾਤਾ, ਇਹ ਫਿਰ ਬਹੁਤ ਜ਼ਿਆਦਾ ਸੋਹਣਾ ਲੱਗਦਾ ਬਣਿਆ ਹੋਇਆ। ਇਹ ਤੁਹਾਡੀ ਮਰਜ਼ੀ ਹੈ, ਜਿੱਦਾਂ ਦੀ ਮਰਜ਼ੀ ਗੋਟਾ ਪੱਤੀ ਜਾਂ ਗੋਟਾ ਨਾਲ ਤੁਸੀਂ ਤਿਆਰ ਕਰ ਸਕਦੇ ਹੋ।
ਲਓ ਜੀ, ਦੇਖੋ ਘੱਗਰਾ ਆਪਣਾ ਬਣ ਕੇ ਜਿਹੜਾ ਹੈਗਾ ਤਿਆਰ ਹੋ ਗਿਆ। ਬਹੁਤ ਜ਼ਿਆਦਾ ਹੈਵੀ ਘੱਗਰਾ ਹੈਗਾ ਆ। ਆ ਦੇਖੋ, ਸਾਰਾ ਦਿਖਾਉਣੀ ਆ ਮੈਂ। ਬਹੁਤ ਜ਼ਿਆਦਾ ਵਧੀਆ ਜਿਹੜਾ ਹੈਗਾ ਬਣਿਆ। ਦੇਖੋ, ਵਿੱਚ ਜਿਹੜੀ ਇਹ ਲਾਈਨਿੰਗ ਲਾਈ ਤੀ ਆਪਾਂ ਨੇ, ਦੇਖੋ ਵਿੱਚ ਲਾਈਨਿੰਗ ਲਾਈ ਹੈ, ਕਿਉਂਕਿ ਲਾਈਨਿੰਗ ਨਾਲ ਠੀਕ ਹੋ ਜਾਂਦਾ ਥੋੜ੍ਹਾ ਜਿਹਾ, ਲਾਈਨਿੰਗ ਨਾਲ ਹੋਰ ਭਾਰੀ ਲੱਗਦਾ। ਆ ਦੇਖੋ, ਸਾਰੀ ਜਿਹੜਾ ਹੈਗਾ ਕਿਤੇ ਕੋਈ ਸਿਲਾਈ ਨਹੀਂ ਦਿਖੂਗੀ। ਸਾਰੀਆਂ ਜਿਹੜੇ ਹੈਗੇ ਆ ਅੰਡਰਗਰਾਉਂਡ ਸਿਲਾਈਆਂ ਨਾਲ, ਗੁੰਮ ਸਿਲਾਈਆਂ ਨਾਲ ਹੀ ਆਪਾਂ ਜਿਹੜਾ ਹੈਗਾ ਘੱਗਰਾ ਬਣਾਉਣੇ ਹੁੰਦੇ ਆ। ਆਹ ਦੇਖੋ, ਆਹ ਹੋ ਗਿਆ ਨੇਫਾ ਆਪਣਾ ਨਾਲਾ ਪਾਉਣ ਵਾਸਤੇ, ਥੋੜ੍ਹਾ ਮੂੰਹ ਖੁੱਲ੍ਹਾ ਰੱਖੇ। ਆਹ ਦੇਖੋ, ਮੈਂ ਤੁਹਾਨੂੰ ਖੜ੍ਹੀ ਹੋ ਕੇ ਦਿਖਾਉਣੀ ਆ। ਦੇਖੋ ਜੀ, ਬਹੁਤ ਜ਼ਿਆਦਾ ਭਾਰੀ ਜਿਹੜਾ ਹੈਗਾ ਘੱਗਰਾ ਬਣ ਕੇ ਤਿਆਰ ਹੈ। ਤੁਸੀਂ ਵੀ ਜੇਕਰ ਸਾਡੇ ਤੋਂ ਐਵੇਂ ਦੇ ਘੱਗਰੇ ਬਣਵਾਉਣੇ ਚਾਹੁੰਦੇ ਹੋ ਹਨਾ, ਤਾਂ ਤੁਸੀਂ ਬਣਵਾ ਸਕਦੇ ਹੋ। ਤੇ ਜੇ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਸਾਨੂੰ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ Kaur Sandhu vlog, Instagram ID ਹੈ ਸਾਡੀ, ਉਹਦੇ ਤੇ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਕੁਛ ਵੀ ਪੁੱਛ ਸਕਦੇ ਹੋ ਵੀ ਜਾਂ ਕਿੱਦਾਂ ਕੁਛ ਬਣਾਉਣਾ ਆ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।